ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪੜਾਂਗੇ ਇੱਕੋ ਜਿਹੇ ਨਾਮ ਵਾਲੇ ਵੱਖ-ਵੱਖ ਲੇਖਕਾਂ ਦੁਆਰਾ ਲਿਖੀਆਂ ਗਈਆਂ ਕਹਾਣੀਆਂ, ਕਵਿਤਾਵਾਂ, ਨਿਬੰਧ। ਸਭ ਤੋਂ ਪਹਿਲਾਂ ਹੈਗਾ ਕਾਇਆਕਲਪ। ਕਾਇਆਕਲਪ ਕਹਾਣੀ ਸੰਗ੍ਰਹਿ ਹੈਗਾ ਰਘੁਵੀਰ ਢੰਡ ਦਾ ਅਤੇ ਕਾਇਆਕਲਪ ਨਾਟਕ ਜਿਹੜਾ ਹਰਚਰਨ ਸਿੰਘ ਜੀ ਦਾ। ਪੁਤਲੀਆਂ ਦਾ ਤਮਾਸ਼ਾ ਨਿਬੰਧ ਹੈਗਾ ਬਲਵੰਤ ਗਾਰਗੀ ਦਾ ਅਤੇ ਕਹਾਣੀ ਹੈਗੀ ਆ ਦਲੀਪ ਕੌਰ ਟਿਵਾਣਾ ਦੀ। ਹੁਣ ਖਾਨਾ ਬਦੋਸ਼। ਖਾਨਾ ਬਦੋਸ਼ ਸਾਨੂੰ ਸਵੈ ਜੀਵਨੀ ਦਾ ਤਾਂ ਸਭ ਨੂੰ ਪਤਾ ਕਿ ਅਜੀਤ ਕੌਰ ਦੀ ਹੈ, ਪਰ ਇਹਦੀ ਇੱਕ ਕਹਾਣੀ ਵੀ ਆ, ਉਹ ਕਿਹੜੀ ਆ? ਰਘੁਵੀਰ ਢੰਡ ਦੀ ਆ। ਦੂਜਾ ਵਿਆਹ ਜਿਹੜਾ ਨਾਟਕ ਆ ਬਲਵੰਤ ਗਾਰਗੀ ਦਾ ਅਤੇ ਇਕਾਂਗੀ ਹੈਗੀ ਸੰਤ ਸਿੰਘ ਸੇਖੋਂ ਦੀ। ਅਤੀਤ ਦੇ ਪਰਛਾਵੇਂ ਨਾਟਕ ਆ ਕਪੂਰ ਸਿੰਘ ਘੁੰਮਣ ਦਾ ਅਤੇ ਨਾਵਲ ਹੈਗਾ ਸੰਤ ਸਿੰਘ ਸੇਖੋਂ ਦਾ। ਕੱਲੂ ਜਿਹੜਾ ਕਹਾਣੀ ਨਾਨਕ ਸਿੰਘ ਦੀ ਅਤੇ ਕਪੂਰ ਸਿੰਘ ਘੁੰਮਣ ਦੀ ਇਕਾਂਗੀ ਆ। ਕਲਾਕਾਰ ਜਿਹੜੀ ਇਕਾਂਗੀ ਡਾਕਟਰ ਹਰਚਰਨ ਸਿੰਘ ਦੀ ਅਤੇ ਨਾਟਕ ਸੰਤ ਸਿੰਘ ਸੇਖੋਂ ਦਾ। ਹੜਤਾਲ ਇਕਾਂਗੀ ਹਰਚਰਨ ਸਿੰਘ ਜੀ ਦੀ ਅਤੇ ਨਾਟਕ ਜਿਹੜਾ ਸੰਤ ਸਿੰਘ ਸੇਖੋਂ ਦਾ। ਕੇਸਰ ਕਿਆਰੀ ਕਵਿਤਾ ਆ ਭਾਈ ਵੀਰ ਸਿੰਘ ਜੀ ਦੀ ਅਤੇ ਕਾਵਿ ਸੰਗ੍ਰਹਿ ਆ ਧਨੀ ਰਾਮ ਚਾਤ੍ਰਿਕ ਜੀ ਦਾ। ਉਸ ਤੋਂ ਬਾਅਦ ਹੈਗਾ ਆ ਪੁੰਨਿਆਂ ਦਾ ਚੰਨ ਨਾਟਕ ਹੈਗਾ ਆ ਹਰਚਰਨ ਸਿੰਘ ਦਾ ਅਤੇ ਸਵੈ ਜੀਵਨੀ ਆ ਜਸਵੰਤ ਕੰਵਲ ਦੀ। ਭੱਜੀਆਂ ਬਾਹਾਂ ਜਿਹੜਾ ਕਹਾਣੀ ਸੰਗ੍ਰਹਿ ਉਹ ਵਰਿਆਮ ਸੰਧੂ ਦਾ ਆ ਅਤੇ ਚਰਨ ਦਾਸ ਸਿੱਧੂ ਦਾ ਨਾਟਕ ਆ ਅਤੇ ਅਜਮੇਰ ਔਲਖ ਦਾ ਵੀ ਨਾਟਕ ਆ। ਸਾਂਝ ਜਿਹੜੀ ਆ ਉਹ ਕਹਾਣੀ ਆ ਸੁਜਾਨ ਸਿੰਘ ਦੀ ਵੀ ਆ, ਕੁਲਵੰਤ ਸਿੰਘ ਵਿਰਕ ਦੀ ਵੀ ਆ, ਮੋਹਨ ਸਿੰਘ ਭੰਡਾਰੀ ਦੇ। ਧੰਨਵਾਦ ਸਭ ਦਾ।